ਕਿ ਮੈਂ 2-3 ਸਾਲ ਤੋਂ ਵੀ ਦਾਰੂ ਵੇਚਦੀ ਸੀ, ਵਿਧਵਾ ਕਰਕੇ ਆਪਣੇ ਬੱਚੇ ਪਾਲਦੀ ਸੀ ਤੇ ਹੁਣ ਮੇਰੇ ਬੱਚੇ ਸੈੱਟ ਹੈ, ਹੁਣ ਨਹੀਂ ਮੈਂ ਵੇਚਣਾ ਚਾਹੁੰਦੀ।
ਇਹਨੇ ਦੇਖਿਆ ਵੀ ਮਤਲਬ ਪੁਲਿਸ ਜਿਹੜੀ ਹੈਗੀ ਆ ਆਪਣੀ ਸਖਤੀ ਨਾਲ ਕੰਮ ਕਰ ਰਹੀ ਹੈ ਤੇ ਇਹਨੇ ਸਰੈਂਡਰ ਕੀਤਾ ਤੇ ਨਾਲ ਇਹਦੇ ਪੰਚਾਇਤ ਵੀ ਆਈ। ਇਹਨਾਂ ਨੇ ਇੱਕ ਐਫੀਡੇਵਿਟ ਫਾਈਲ ਕੀਤਾ ਪੰਚਾਇਤ ਨੇ ਨਾਲ ਆ ਕੇ ਵੀ ਜਿਹੜੀ ਹੈਗੀ ਆ ਇਹ ਹੁਣ ਕਦੇ ਵੀ ਜਿਹੜੀ ਉਹ ਸ਼ਰਾਬ ਉਹ ਨਹੀਂ ਵੇਚੇਗੀ। ਪਹਿਲਾਂ ਇਹਨੇ 3 ਸਾਲ, 2 ਸਾਲ ਥੋੜ੍ਹੀ ਥੋੜ੍ਹੀ ਵਿੱਚ ਵਿਚਾਲੇ ਪੁਲਿਸ ਤੋਂ ਲੁਕਦੀ ਛਿਪਦੀ ਨੇ ਜਿਹੜੀ ਸ਼ਰਾਬ ਵੇਚਦੀ ਰਹੀ। ਪਰਚੇ ਤਿੰਨ ਦਰਜ ਸੀ, ਪਹਿਲਾਂ ਵੀ ਜੇਲ੍ਹ ਜਾ ਚੁੱਕੀ ਆ।
ਹਾਂਜੀ, ਕੀ ਨਾਂ ਜੀ?
ਮੈਂ ਬਬੀਤਾ ਕੁਮਾਰੀ। ਕਿ ਮੈਂ 2-3 ਸਾਲ ਤੋਂ ਵੀ ਦਾਰੂ ਵੇਚਦੀ ਸੀ, ਵਿਧਵਾ ਕਰਕੇ ਆਪਣੇ ਬੱਚੇ ਪਾਲਦੀ ਸੀ ਤੇ ਹੁਣ ਮੇਰੇ ਬੱਚੇ ਸੈੱਟ ਹੈ, ਹੁਣ ਨਹੀਂ ਮੈਂ ਵੇਚਣਾ ਚਾਹੁੰਦੀ।
ਅੱਛਾ।
ਤੇ ਮੈਂ ਡੀਐਸਪੀ ਦੇ ਦਫ਼ਤਰ ਆਈ ਹਾਂ ਤੇ ਹੁਣ ਮੈਂ ਇਸ ਕੰਮ ਤੋਂ ਤੋਬਾ ਕਰਦੀ ਹਾਂ।
ਕਿਹੜਾ ਪਿੰਡ ਆਪਣਾ?
ਗੰਨਾ ਪਿੰਡ।
ਪਰਚੇ ਕਿੰਨੇ ਆਪਣੇ ਤੇ ਪਹਿਲਾਂ?
ਤਿੰਨ।
ਅੱਛਾ, ਜੇਲ੍ਹ ਵੀ ਰਹੇ?
ਹਾਂਜੀ।
ਅੱਛਾ, ਤੇ ਹੁਣ ਤੁਹਾਡਾ ਕਿੱਦਾਂ ਮਨ ਬਦਲਿਆ?
ਬਸ ਹੁਣ ਬੱਚੇ ਸਹੀ ਆ, ਮੇਰਾ ਬੱਚਾ ਬਾਹਰ ਗਿਆ ਆ, ਤੇ ਮੈਨੂੰ ਕੋਈ ਜ਼ਰੂਰਤ ਨਹੀਂ। ਪਹਿਲਾਂ ਸਟੱਡੀ ਤੇ ਸੀ ਉਹ, ਹੁਣ ਸਟੱਡੀ ਖਤਮ ਹੋ ਗਈ, ਕੰਮ ਮਿਲ ਗਿਆ।
ਅੱਛਾ।
ਤੇ ਠੀਕ ਹੈ।
ਇਹ ਤੋਂ ਫਿਰ ਤੁਹਾਨੂੰ ਕਿੰਨੀ ਕਮਾਈ ਹੁੰਦੀ ਸੀਗੀ?
ਹਾਂਜੀ।
ਕਮਾਈ ਕਿੰਨੀ ਕੁ ਹੁੰਦੀ ਸੀ?
ਕਮਾਈ ਬਸ ਘਰ ਦਾ ਖਰਚਾ, ਹੋਰ ਉੱਥੇ ਕਮਾਈ।
ਅੱਛਾ, 15-20 ਹਜ਼ਾਰ ਰੁਪਇਆ ਬਣਦਾ ਹੈ?
ਹਾਂਜੀ, ਨਹੀਂ।
ਨਹੀਂ। ਸਰ, ਇੱਕ ਅੱਜ ਗੰਨੇ ਪਿੰਡ ਦੀ ਲੇਡੀ ਹੈ ਜੋ ਸ਼ਰਾਬ ਵੇਚਦੀ ਸੀ, ਉਹਨਾਂ ਨੇ ਤੁਹਾਨੂੰ ਐਫੀਡੇਵਿਟ ਦਿੱਤਾ ਹੈ।
ਹਾਂਜੀ।
ਹਾਂਜੀ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਬਬੀਤਾ ਕੁਮਾਰੀ ਲੇਡੀ ਨਾ ਲੰਮੇ ਸਮੇਂ ਤੋਂ ਜਿਹੜੀ ਸ਼ਰਾਬ ਵੇਚ ਰਹੀ ਸੀ ਤੇ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ ਵਿੱਚ ਜਿਹੜੀ ਲਗਾਤਾਰ ਅਸੀਂ ਜਿਹੜਾ ਰੇਡ ਕਰ ਰਹੇ ਹਾਂ, ਚਾਹੇ ਕੋਈ ਸ਼ਰਾਬ ਵੇਚ ਰਿਹਾ, ਚਾਹੇ ਕੋਈ ਚਿੱਟਾ ਵੇਚ ਰਿਹਾ ਸੀਗਾ, ਅਸੀਂ ਹਰ ਬੰਦੇ ਨੂੰ ਜਿਹੜੀ ਆ, ਜਿਹੜਾ ਤੇ ਪੀਣ ਵਾਲਾ ਬੰਦਾ ਸੀ ਉਹਨੂੰ ਅਸੀਂ ਦਾਖਲ ਕਰਵਾਇਆ, ਜਿਹੜਾ ਬੰਦਾ ਵੇਚਣ ਵਾਲਾ ਸੀ ਅਸੀਂ ਉਹਨੂੰ ਫੜ ਕੇ ਬੁੱਕ ਕੀਤਾ ਤੇ ਜਿਹੜਾ ਜੇਲ੍ਹ ਭੇਜਿਆ। ਇਹਦੇ ਵਿੱਚ ਹੀ ਇਹਨੇ ਦੇਖਿਆ ਵੀ ਮਤਲਬ ਪੁਲਿਸ ਜਿਹੜੀ ਹੈਗੀ ਆ ਆਪਣੀ ਸਖਤੀ ਨਾਲ ਕੰਮ ਕਰ ਰਹੀ ਹੈ ਤੇ ਇਹਨੇ ਸਰੈਂਡਰ ਕੀਤਾ ਤੇ ਨਾਲ ਇਹਦੇ ਪੰਚਾਇਤ ਵੀ ਆਈ। ਇਹਨਾਂ ਨੇ ਇੱਕ ਐਫੀਡੇਵਿਟ ਫਾਈਲ ਕੀਤਾ ਪੰਚਾਇਤ ਨੇ ਨਾਲ ਆ ਕੇ ਵੀ ਜਿਹੜੀ ਹੈਗੀ ਆ ਇਹ ਹੁਣ ਕਦੇ ਵੀ ਜਿਹੜੀ ਉਹ ਸ਼ਰਾਬ ਉਹ ਨਹੀਂ ਵੇਚੇਗੀ। ਪਹਿਲਾਂ ਇਹਨੇ 3 ਸਾਲ, 2 ਸਾਲ ਥੋੜ੍ਹੀ ਥੋੜ੍ਹੀ ਵਿੱਚ ਵਿਚਾਲੇ ਪੁਲਿਸ ਤੋਂ ਲੁਕਦੀ ਛਿਪਦੀ ਨੇ ਜਿਹੜੀ ਸ਼ਰਾਬ ਵੇਚਦੀ ਰਹੀ। ਪਰਚੇ ਤਿੰਨ ਦਰਜ ਸੀ, ਪਹਿਲਾਂ ਵੀ ਜੇਲ੍ਹ ਜਾ ਚੁੱਕੀ ਆ, ਪਰ ਹੁਣ ਇਹਨੇ ਇਸ ਵਾਰ ਜਿਹੜਾ ਸਾਡੇ ਕੋਲ ਆ ਕੇ ਐਫੀਡੇਵਿਟ ਫਾਈਲ ਕੀਤਾ, ਨਾਲ ਪੰਚਾਇਤ ਨੇ ਬਕਾਇਦਾ ਜਿਹੜੀ ਹੈਗੀ ਆ ਸਾਰੀ ਪੰਚਾਇਤ ਨੇ ਆਪਣੀਆਂ ਜਿਹੜੀਆਂ ਹੈਗੀਆਂ ਤਸਦੀਕ ਕੀਤਾ ਵੀ ਦੁਬਾਰਾ ਇਹ ਇੱਦਾਂ ਦਾ ਕੰਮ ਉਹ ਨਹੀਂ ਕਰੇਗੀ, ਕੋਈ ਵੀ ਗੈਰ ਕਾਨੂੰਨੀ ਕੰਮ ਉਹ ਨਹੀਂ ਕਰੇਗੀ।
ਜਿਸ ਤਰ੍ਹਾਂ ਉਹਦਾ ਕਹਿਣਾ ਕਿ ਉਹ ਵਿਧਵਾ ਆ ਤੇ ਉਹਦੀ ਕਮਾਈ ਦਾ ਸਾਧਨ ਇਹ ਸੀ ਤੇ ਕਹਿੰਦੀ ਵੀ ਮੇਰਾ ਮੁੰਡਾ ਹੁਣ ਵੱਡਾ ਹੋ ਗਿਆ, ਕੰਮ ਕਰ ਰਿਹਾ, ਤਾਂ ਕਰਕੇ ਮੈਂ ਛੱਡ ਰਹੀ ਹਾਂ।
ਦੇਖੋ, ਇਹ ਜਿਹੜੀ ਹੈਗੀ ਆ ਬੱਚੇ ਦਾ ਸੈਟਲ ਹੋਣਾ ਜਾਂ ਨਾ ਸੈਟਲ ਹੋਣਾ, ਇਹ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਦਾ ਆਧਾਰ ਨਹੀਂ ਹੈਗਾ, ਇਹ ਜ਼ਰੂਰੀ ਨਹੀਂ ਹੈਗਾ। ਗੱਲ ਇਹ ਹੈ ਕਿ ਹੁਣ ਇਹਨੂੰ ਇਸ ਗੱਲ ਦੀ ਸਮਝ ਆ ਗਈ ਆ ਕਿ ਮਤਲਬ ਜਿਹੜੀ ਆ ਜੋ ਸੀਐਮ ਸਾਹਿਬ ਦਾ ਸੁਪਨਾ ਹੈਗਾ ਕਿ ਜਿਹੜਾ ਪੰਜਾਬ ਨੂੰ ਹੀ ਰੰਗਲਾ ਪੰਜਾਬ ਬਣਾਉਣਾ, ਉਹਦੇ ਸੰਬੰਧ ਵਿੱਚ ਜਿਹੜੀ ਆ ਉਹ ਪੁਲਿਸ ਜਿਹੜੀ ਆ ਉਹ ਸੁਪਨੇ ਨੂੰ ਸਾਕਾਰ ਕਰ ਰਹੀ ਆ ਔਰ ਪੂਰੀ ਜਿਹੜੀ ਆ ਮੁਸਤੈਦੀ ਨਾਲ ਕੰਮ ਹੋ ਰਿਹਾ ਔਰ ਐਕਟਿਵਲੀ ਜਿਹੜੀ ਆ ਉਹ ਵਰਕ ਕਰ ਰਹੀ ਆ ਤੇ ਕਿਸੇ ਵੀ ਜਿਹੜਾ ਸ਼ਰਾਬ ਵੇਚਣ ਵਾਲਾ ਹੋਵੇ, ਚਾਹੇ ਨਸ਼ਾ ਦੂਜਾ ਵੇਚਣ ਵਾਲਾ ਹੋਵੇ, ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ। ਇਸੇ ਕਰਕੇ ਦਬਾਅ 'ਚ ਆ ਕੇ ਨੇ ਜਿਹੜਾ ਗਿਵ ਅਪ ਕੀਤਾ ਵਾ।
ਇਹ ਤੇ ਜੇ ਆਪਾਂ ਦੇਖੀਏ ਫਿਲੌਰ ਹਲਕੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਤੇ ਫਿਲੌਰ ਪੁਲਿਸ ਵੱਲੋਂ ਕਿੰਨੇ ਕੁ ਜਿਹੜੇ ਆ ਪਰਚੇ ਦਰਜ ਕੀਤੇ ਗਏ ਆ ਤੇ ਕਿੰਨੇ ਕੁ ਆ, ਉਹਦੇ ਬਾਰੇ ਜਾਣਕਾਰੀ ਦੱਸੋ।
ਪਿਛਲੇ ਸਾਲ ਜਿਹੜੀ ਲਾਸਟ ਈਅਰ ਸੀ, ਸਬ ਡਿਵੀਜ਼ਨ ਫਿਲੌਰ ਨੇ 876 ਮੁਕੱਦਮੇ ਜਿਹੜੇ ਉਹ ਐਨਡੀਪੀਐਸ ਐਕਟ ਦੇ ਜਿਹੜੇ ਉਹ ਦਰਜ ਕੀਤੇ ਸੀ ਤੇ 890 ਬੰਦੇ ਜਿਹੜੇ ਇਹਦੇ ਵਿੱਚ ਉਹ ਅਰੈਸਟ ਕੀਤੇ ਸੀ। ਇਸ ਸਾਲ ਜਿਹੜੇ ਜਨਵਰੀ ਮਹੀਨੇ ਦੇ ਵਿੱਚ ਜਿਹੜੇ 49 ਜਿਹੜੇ ਕੇਸ ਰਜਿਸਟਰਡ ਹੋਏ ਆ ਤੇ 61 ਜਿਹੜੇ ਪਰਸਨ ਜਿਹੜੇ ਅਰੈਸਟ ਕੀਤੇ ਗਏ ਆ।
ਜਿਹੜੇ ਹੁਣ ਵੀ ਜਿਸ ਤਰ੍ਹਾਂ ਫਿਲੌਰ ਹਲਕੇ ਦੇ ਵਿੱਚ ਨਸ਼ੇ ਦੀ ਭਰਮਾਰ ਹੈਗੀ ਆ, ਤੇ ਉਹਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਕਿ ਇਸ ਮੁਹਿੰਮ ਨੂੰ ਹੋਰ ਜਿਹੜਾ ਕਾਮਯਾਬੀ ਮਿਲ ਸਕੇ?
ਕਾਫੀ ਹੱਦ ਤੱਕ ਜਿਹੜਾ ਤਾਂ ਨਸ਼ਾ ਹੀ ਕੰਟਰੋਲ ਕਰ ਲਿਆ। ਤਕਰੀਬਨ ਕੋਈ ਇੱਕਾ ਦੁੱਕਾ ਕੋਈ ਬੰਦਾ ਰਹਿ ਗਿਆ ਹੋਵੇ ਤਾਂ ਅਲੱਗ ਗੱਲ ਹੈਗੀ ਆ ਵੀ ਕੋਈ ਜੇਲ੍ਹ ਚੋਂ ਆ ਕਰਨ ਲੱਗ ਪਿਆ ਦੁਬਾਰਾ ਜਾਂ ਰਿਪੀਟਡਲੀ ਹੋ ਸਕਦਾ। ਮੋਸਟਲੀ ਅਸੀਂ ਜਿਹੜਾ ਇਹ 'ਤੇ ਕੰਟਰੋਲ ਕਰ ਚੁੱਕੇ ਹਾਂ ਔਰ ਸਾਰੀ ਤਕਰੀਬਨ ਸਾਨੂੰ ਫੀਡਬੈਕ ਵੀ ਆਉਂਦੀ ਹੈ ਕਿ ਕਾਫੀ ਇਸ ਚੀਜ਼ ਦਾ ਹੱਲ ਹੋ ਚੁੱਕਿਆ। ਜਿਹੜੇ ਜਿਹੜੇ ਬੰਦੇ ਅਜੇ ਵੀ ਨਹੀਂ ਇਸ ਗੱਲ ਤੋਂ ਹਟੇ, ਇਹ ਲਾਸਟ ਵਾਰਨਿੰਗ ਆ, ਜਾਂ ਤੇ ਜਿਹੜੀ ਹੈਗੀ ਆ ਇਸ ਚੀਜ਼ ਤੋਂ ਬਾਹਰ ਆ ਕੇ ਮੇਨ ਸਟ੍ਰੀਮ ਵਿੱਚ ਜਿਹੜੇ ਸ਼ਾਮਲ ਹੋ ਜਾਓ, ਨਹੀਂ ਤੇ ਫਿਰ ਏਰੀਆ ਛੱਡ ਦਿਓ।